ਤਰਨਤਾਰਨ ਦੇ ਪਿੰਡ ਠੱਠਾ ਨੇੜੇ ਕਾਰ ਤੇ ਮੋਟਰਸਾਈਕਲ ਦੀ ਭਿਆਨਕ ਟੱਕਰ 'ਚ ਇੱਕੋ ਪਰਿਵਾਰ ਦੇ ਤਿੰਨ ਜੀਆਂ ਦੀ ਮੌਤ ਹੋ ਗਈ। ਮ੍ਰਿਤਕਾਂ 'ਚ ਪਤੀ ਪਤਨੀ ਅਤੇ ਉਹਨਾਂ ਦੇ ਚਾਰ ਸਾਲ ਦਾ ਬੱਚਾ ਸ਼ਾਮਲ ਹਨ। ਸਤਪਾਲ ਸਿੰਘ ਆਪਣੀ ਪਤਨੀ ਬਲਜੀਤ ਕੌਰ, ਬੱਚਿਆਂ ਕੰਵਰਪਾਲ ਸਿੰਘ, ਨਵਜੋਤ ਕੌਰ ਅਤੇ ਸਹਿਜਪਾਲ ਸਿੰਘ ਸਮੇਤ ਪਿੰਡ ਮਨਨ ਤੋਂ ਆ ਰਿਹਾ ਸੀ। ਰਸਤੇ 'ਚ ਕਾਰ ਨਾਲ ਆਹਮੋ ਸਾਹਮਣੇ ਟੱਕਰ ਹੋ ਗਈ। ਸਹਿਜਪਾਲ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਸਤਪਾਲ ਅਤੇ ਬਲਜੀਤ ਕੌਰ ਨੇ ਹਸਪਤਾਲ ਵਿੱਚ ਦਮ ਤੋੜ ਦਿੱਤਾ। ਕੰਵਰਪਾਲ ਅਤੇ ਨਵਜੋਤ ਇਲਾਜ ਅਧੀਨ ਨੇ।
ਇਹਨਾਂ ਦੀ ਵਾਈਫ ਜਿਹੜੀ ਸੀ, ਇਹ ਮੰਨਣ ਪਿੰਡ ਗਈ ਹੋਈ ਸੀ ਤੇ ਇਹ ਦਿਹਾੜੀਦਾਰ ਆਦਮੀ। ਇਹਨੇ ਪਹਿਲਾਂ ਛੱਡ ਕੇ ਆਇਆ ਸੀ ਦੁਪਹਿਰੇ ਤੇ ਸ਼ਾਮ ਨੂੰ ਇਹ ਆਪਣਾ ਕੰਮਕਾਰ ਕਰਕੇ ਵਾਪਸ ਆ ਗਿਆ ਸੀ ਘਰ ਤੇ ਮੁੜ ਕੇ ਵਾਪਸ ਲੈਣ ਕੇ ਲਈ ਗਿਆ ਸੱਤ ਵਜੇ। ਤੇ ਖੁਸ਼ੀਆ ਦਾ ਦਾ ਡੇਰਾ ਬਾਬੇ ਦਾ, ਜਿੱਥੇ ਫੂਡ ਠੱਠੇ ਦੇ ਲਾਗੇ ਪੀਰ ਬਾਬਾ ਬੁੱਢਾ ਸਾਹਿਬ ਦੇ, ਉਧਰੋਂ ਆ ਰਹੇ ਸਾਰੇ ਪਰਿਵਾਰ ਤੇ ਇਧਰੋਂ ਕਾਰ ਜਾ ਰਹੀ ਸੀ ਤੇ ਉਹਦੇ ਵਿੱਚ ਇਹਨਾਂ ਦਾ accident ਹੋ ਗਿਆ।
ਫੇਟ ਮਾਰੀ ਹੈ, ਜਿਹਦਾ ਕਰਕੇ ਸੱਟਾਂ ਲੱਗਣ ਕਰਕੇ ਇੱਕ ਬੱਚੇ ਦੀ ਉੱਥੇ ਚਾਰ ਸਾਲ ਦਾ ਸੀ, ਉਹਦੀ ਮੌਤ ਹੋ ਗਈ ਤੇ ਇੱਕ ਦੀ ਲੇਡੀ ਦੇ ਹਸਪਤਾਲ ਆ ਕੇ ਮੌਤ ਹੋ ਗਈ ਹੈ, ਬਲਜੀਤ ਕੌਰ ਦੀ, ਸਤਪਾਲ ਦੇ ਘਰ ਦੀ ਸੀ। ਤੇ ਇਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਅੰਮ੍ਰਿਤਸਰ। ਉੱਥੇ ਜਾ ਕੇ ਸਤਪਾਲ ਦੀ ਮੌਤ ਹੋ ਗਈ ਹੈ, ਇਹਦਾ ਬੇਟਾ ਤੇ ਬੇਟੀ ਉੱਥੇ ਦਾਖਲ ਆ। ਤੇ ਇਹਨਾਂ ਦੇ ਜਿਹੜਾ ਕਾਰ ਡਰਾਈਵਰ ਆ, ਉਹਦੇ ਖਿਲਾਫ ਮੁਕੱਦਮਾ ਨੰਬਰ ਛਿਆਸੀ ਬਟਾ ਸੋਲਾਂ ਅੰਡਰ ਸੈਕਸ਼ਨ ਤਿੰਨ ਸੌ ਚਾਰ ਏ, ਦੋ ਸੌ ਉਨਾਸੀ, ਤਿੰਨ ਸੌ ਸੈਂਤੀ, ਤਿੰਨ ਸੌ ਅਠੱਤੀ ਆਈ ਪੀ ਸੀ ਪੀ ਐਸ ਝਬਾਲ ਦਰਜ ਰਜਿਸਟਰ ਕਰਕੇ।
ਪੁਲਿਸ ਕਾਰ ਡਰਾਈਵਰ ਦੀ ਤਲਾਸ਼ ਕਰ ਰਹੀ ਹੈ।